ਜੇ ਖਸਰਾ ਨੰਬਰ ਗਲਤ ਲਿਖ ਦਿੱਤੇ ਜਾਣ ਤਾਂ ਰਜਿਸਟਰੀ ਵਿੱਚ ਇਸ ਦਾ ਕੀ ਹੱਲ ਹੈ? ਇੰਤਕਾਲ ਨਹੀਂ ਹੋ ਰਿਹਾ।
ਹਾਂ, ਜੇ ਕੋਈ ਰਜਿਸਟਰੀ ਦੇ ਵਿੱਚ ਨੰਬਰ ਖਸਰਾ ਗਲਤ ਲਿਖਿਆ ਗਿਆ ਹੈ ਨਾ, ਉਹ ਮਾਲਕ ਦੀ ਤੇ ਖਰੀਦਦਾਰ ਦੀ ਦੋਵਾਂ ਦੀ ਸਹਿਮਤੀ ਨਾਲ ਤਤੀਮਾ ਰਜਿਸਟਰੀ ਹੋ ਜਾਂਦੀ ਹੈ।
ਹਾਂਜੀ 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 ਜੀ।
ਉਹ 'ਚ ਗਾਹਾਂ ਉਹ 'ਤੇ ਅਸਟਾਮ ਨਹੀਂ ਦੁਬਾਰੇ ਲੱਗਦਾ ਹੈਗਾ, ਫੀਸ ਲੱਗਦੀ ਹੁੰਦੀ ਹੈ।
ਠੀਕ ਹੈ ਸਰ।
1% ਜਿਹੜੀ ਫੀਸ ਹੁੰਦੀ ਹੈ ਉਹ ਭਰਨੀ ਪੈਂਦੀ ਹੈ ਤੇ ਉਹਦੇ ਦੁਬਾਰੇ ਰਜਿਸਟਰੀ ਹੋ ਜਾਂਦੀ ਹੈ, ਉਹਦੇ ਵਿੱਚ ਨੰਬਰ ਸੋਧ ਕੇ ਜਿਹੜੇ ਨੰਬਰ ਹੁੰਦੇ ਨੇ ਉਹ ਲਿਖੇ ਜਾਂਦੇ ਨੇ, ਤਤੀਮਾ ਰਜਿਸਟਰੀ ਹੋ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੇਕਰ ਚਾਰ ਜਣਿਆਂ ਦੀ ਕਾਟ ਕੱਟ ਕੇ ਪਹੀ ਛੱਡੀ ਹੁੰਦੀ ਹੈ, ਜਿਸ ਨੂੰ ਰਸਤਾ ਕਿਹਾ ਜਾਂਦਾ, ਉਸ ਨੇ ਰਸਤੇ ਦੀ ਮਿਣਤੀ ਕਰਵਾਉਣੀ ਹੋਵੇ, ਚਾਰਾਂ ਵਿੱਚੋਂ ਇੱਕ ਧਿਰ ਸਹਿਮਤ ਨਾ ਹੋਵੇ ਤਾਂ ਉਹ ਰਸਤੇ ਦੀ ਮਿਣਤੀ ਕਿਵੇਂ ਕਰਵਾ ਸਕਦੇ ਹਾਂ ਆਪਾਂ ਰਸਤੇ ਨੂੰ, ਜਾਂ ਪੂਰਾ ਕਿਵੇਂ ਕਰ ਸਕਦੇ ਹਾਂ?
ਜਿਹੜਾ ਚਾਰਾਂ ਦੀ ਬਜਾਏ ਜੇ ਤਿੰਨ ਸਹਿਮਤ ਨੇ, ਚੌਥਾ ਸਹਿਮਤ ਨਹੀਂ, ਜਿਹਨੇ ਦੱਬੀ ਹੋਈ ਉਹ ਤਾਂ ਸਹਿਮਤ ਹੁੰਦੇ ਹੀ ਨਹੀਂ।
ਹਾਂਜੀ। ਠੀਕ ਹੈ ਜੀ।
ਜਿਹਨੇ ਬਾਹਰ ਰੱਖੀ ਹੈ, ਸਪੋਜ਼ ਕਰੋ ਚਾਰਾਂ ਦਾ ਰਸਤਾ ਸਾਂਝਾ ਛੱਡਿਆ ਹੋਇਆ ਹੈ, ਉਹ ਜਾਣੀ ਕਿ ਤਿੰਨ ਹਿੱਸੇਦਾਰ ਸਹਿਮਤ ਨੇ, ਤਿੰਨ ਵੀ ਕਰਾ ਸਕਦੇ ਨੇ, ਉਹ 'ਚ ਚੌਥਾ ਨਹੀਂ ਸਹਿਮਤ ਹੈਗਾ ਨਾ ਸਹੀ, ਜਿਹਨੇ ਬਾਹਰ ਰੱਖਿਆ ਉਹ ਕੋਈ ਸਹਿਮਤ ਹੋਊਗਾ?
ਠੀਕ ਹੈ ਜੀ। ਹਾਂ ਹਾਂ, ਇਹ ਵੀ ਠੀਕ ਹੈ ਗੱਲ।
ਜੇ ਉਹਨੇ ਬਾਹੀ ਹੋਈ ਹੈ ਉਹਦੇ ਵਿੱਚ ਲਿਖ ਦੇਣਾ ਵੀ ਇਹ ਬੰਦਾ ਇਸ ਕਰਕੇ ਸਹਿਮਤ ਨਹੀਂ ਹੈ ਕਿਉਂਕਿ ਇਹਨੇ ਇਹ ਰਸਤਾ ਸਾਡਾ ਬਾਹਰ ਰੱਖਿਆ ਜੀ, ਇਹ ਦੋ ਕਰਮਾਂ ਦਾ ਰਸਤਾ ਛੱਡਿਆ ਸੀ, ਡੇਢ ਕਰਮ ਦਾ, ਹੁਣ ਜੱਦੀ ਕਰਮ ਇਹਨੇ ਬਾਹਰ ਰੱਖੀ ਹੈ, ਅਸੀਂ ਇਹ ਤੋਂ ਛਡਾਉਣੀ ਹੈ, ਇਸ ਕਰਕੇ ਜਾਣੀ ਸਾਡੀ ਤਿੰਨਾਂ ਦੀ ਸਹਿਮਤੀ ਨਾਲ ਨਿਸ਼ਾਨਦੇਹੀ ਕੀਤੀ ਜਾਵੇ, ਹੋ ਜੂਗੀ ਨਿਸ਼ਾਨਦੇਹੀ ਜੀ।
ਹਾਂਜੀ ਜੀ ਜੀ। ਹੂੰ ਹੂੰ ਹੂੰ। ਠੀਕ, ਗੁੱਡ ਜੀ, ਗੁੱਡ। ਸਰ ਦਾ ਵੀ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਸਾਰੇ ਸਰੋਤਿਆਂ ਦਾ ਜੀ।
ਤੇ ਆਪਣੇ ਵਿਸ਼ਿਆਂ ਦੀਆਂ ਜਿਵੇਂ ਤਤੀਮਾ ਕੀ ਹੁੰਦਾ, ਵਿਰਾਸਤ ਕੀ ਹੁੰਦਾ, ਤਕਸੀਮ ਕੀ ਹੁੰਦਾ, ਹਰ ਵਾਰ ਅਸੀਂ ਤੁਹਾਨੂੰ ਤਾਂ ਦੱਸਦੇ ਹਾਂ ਵੀ ਕੋਈ ਭੈਣ ਭਰਾ ਜਿਹੜਾ ਨਵਾਂ ਜੁੜਿਆ ਉਹ ਆਪਣੀਆਂ ਪੁਰਾਣੀਆਂ ਵੀਡੀਓ, ਇੱਕ ਆਪਣਾ ਚੈਨਲ ਦੀ YouTube ਤੇ ਚੈਨਲ ਆ Punjab de heere, ਉਹਦੇ ਉੱਪਰ Playlist ਬਣੀ ਹੋਈ ਆ ਜ਼ਮੀਨ ਵਾਲੀ, ਉਹਦੇ ਉੱਪਰ ਤੁਸੀਂ ਜਾ ਕੇ ਸਾਰੀਆਂ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ। ਸੋ ਅੱਜ ਆਪਣੀ ਵੀਡੀਓ ਹੈਗੀ ਹੈ ਇਕੱਲੇ ਸਵਾਲਾਂ ਤੇ, ਸੋ ਉਹ ਆਪਾਂ ਸਵਾਲ ਤੁਹਾਡੀ ਸਰ ਨਾਲ ਸਾਂਝੇ ਕਰਦੇ ਹਾਂ। ਹਾਂਜੀ ਸਰ, ਗੜਿਆਂ ਵਾਲੀ ਜ਼ਮੀਨ ਦਾ ਲੇਖਾ ਜੋਖਾ ਕਿਸ ਕੋਲ ਹੁੰਦਾ ਹੈ? ਅਗਰ ਕਿਸੇ ਨੇ ਜ਼ਮੀਨ ਤੇ ਕਬਜ਼ਾ ਕੀਤਾ ਤਾਂ ਕਿਵੇਂ ਛਡਵਾਇਆ ਜਾ ਸਕਦਾ?
ਗੜਿਆਂ ਵਾਲੀ ਜ਼ਮੀਨ ਹੁੰਦੀ ਹੈ, ਪਿੰਡ ਮਰੱਬਾਬੰਦੀ ਦੇ ਟਾਈਮ 'ਚ ਰੂੜੀਆਂ ਕੱਟੀਆਂ ਹੋਈਆਂ ਹੁੰਦੀਆਂ ਨੇ, ਉਹਨੂੰ ਗੜੇ ਕਹਿ ਜਾਂਦੇ ਨੇ।
ਠੀਕ ਹੈ ਜੀ। ਅੱਛਾ ਜੀ, ਰੂੜੀਆਂ ਨੂੰ ਗੜੇ ਕਹੇ ਜਾ।
ਰੂੜੀਆਂ ਵਾਲੀ ਜ਼ਮੀਨ ਹੈ ਜਿਹੜੀ, ਉਹ ਰੂੜੀਆਂ ਦੀ ਜ਼ਮੀਨ ਕੱਟੀ ਹੋਈ ਹੈ, ਜਿਹਦੀ ਜਿਹਦੇ ਨਾਂ 'ਤੇ ਕੱਟੀ ਹੋਈ ਹੈ ਉਹ ਆਪਦੀ ਨਿਸ਼ਾਨਦੇਹੀ ਕਰਾ ਸਕਦਾ ਜਦ ਮਰਜ਼ੀ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਜੇ ਕਿਸੇ ਨੇ ਕਬਜ਼ਾ ਕੀਤਾ ਹੋਇਆ ਤਾਂ ਕਾਨੂੰਗੋ ਤੇ ਰਿਪੋਰਟ ਕਰ ਦਿਓ, ਇਹ ਫਲਾਣੇ ਬੰਦੇ ਦਾ ਇਹ 'ਤੇ ਨਜਾਇਜ਼ ਕਬਜ਼ਾ, ਮਾਲਕੀ ਫਲਾਣੇ ਬੰਦੇ ਦੀ ਹੈ, ਉਹਦੀ ਨਕਲ ਲੈ ਕੇ ਕਾਰਵਾਈ ਕਰ ਲਓ ਆਪਣੀ।
ਠੀਕ ਹੈ ਜੀ। ਠੀਕ ਹੈ ਸਰ। ਮੁਸਤਰਕਾ ਖਾਤਾ ਕੀ ਹੁੰਦਾ? ਮੁਸਤਰਕੇ ਖਾਤੇ ਵਿੱਚ ਮੁਸਤਰਕਾ ਖਾਤਾ ਹੈ ਕਿ ਬਾਕੀ ਭਾਈਵਾਲ ਦੇ ਬਿਨਾਂ ਦੋ ਭਾਈਵਾਲ ਤਬਾਦਲਾ ਲਿਖ ਸਕਦੇ ਨੇ?
ਦੇਖੋ, ਜਿਹੜਾ ਮੁਸਤਰਕਾ ਹੁੰਦਾ, ਮੁਸਤਰਕਾ ਹੁੰਦਾ ਸਾਂਝਾ, ਮੁਸਤਰਕਾ ਮਾਲਕਾਂ ਮਾਲਕਾਂ ਦੀ ਸਾਂਝੀ, ਮੁਸਤਰਕਾ ਸ਼ਾਮਲਾਤ ਦੇ ਪਿੰਡ ਦੀ ਸਾਂਝੀ ਆ ਗਈ, ਮੁਸਤਰਕਾ ਸਾਂਝਾ ਹੁੰਦਾ ਹੈ।
ਠੀਕ ਹੈ ਜੀ। ਠੀਕ। ਠੀਕ ਹੈ ਜੀ। ਠੀਕ ਹੈ ਸਰ।
ਸਾਂਝੇ ਖਾਤੇ ਦੇ ਵਿੱਚ ਸਪੋਜ਼ ਕਰੋ ਚ ਮੈਂ ਆਪਦੇ ਹਿੱਸੇ ਦਾ ਤਬਾਦਲਾ ਕਰ ਰਿਹਾ, ਹਿੱਸੇ ਦਾ ਤਬਾਦਲਾ ਤਾਂ ਮੈਂ ਕਰ ਸਕਦਾ, ਜੇ ਮੈਂ ਨੰਬਰਾਂ ਦਾ ਤਬਾਦਲਾ ਕਰਨਾ ਤਾਂ ਮੈਂ ਸਾਰੇ ਹੀ ਸਹਿਮਤੀ ਤੋਂ ਬਗੈਰ ਨੰਬਰਾਂ ਦਾ ਤਬਾਦਲਾ ਨਹੀਂ ਕਰ ਸਕਦਾ।
ਹਾਂਜੀ, ਹਿੱਸੇ ਦਾ। ਠੀਕ ਹੈ ਜੀ। ਜੀ।
ਜੇ ਸਾਰੇ ਚੋਂ ਇੱਕ ਵੀ ਬੰਦਾ ਸਹਿਮਤ ਨਹੀਂ ਹੈਗਾ ਤਾਂ ਨੰਬਰਾਂ ਦਾ ਤਬਾਦਲਾ ਨਹੀਂ ਕਰ ਸਕਦਾ, ਹਿੱਸੇ ਦਾ ਹੋ ਸਕਦਾ।
ਨੰਬਰਾਂ ਦਾ ਹਿੱਸੇ ਦਾ ਹੋ ਸਕਦਾ। ਠੀਕ ਹੈ ਜੀ। ਖਾਨਾ ਖਾਸ ਵਿੱਚ ਬੈਠੇ ਮਾਲਗੁਜ਼ਾਰ ਦੀਆਂ ਰਜਿਸਟਰੀਆਂ ਕਿਵੇਂ ਹੋ ਸਕਦੀਆਂ ਨੇ?
ਮਾਲਕਗੁਜ਼ਾਰ ਦਾ ਕੀ ਮਤਲਬ ਜੀ? ਜਿਹੜਾ ਖਾਨਾ ਕਾਸਤ 'ਚ ਬੈਠਾ ਮਾਲਕ, ਉਹਦੀ ਖਾਨਾ ਕਾਸਤ 'ਚ ਜਿਹੜਾ ਮਾਲਕ ਬੈਠਾ ਉਹ ਉਸ ਰਕਬੇ ਦੀ ਰਜਿਸਟਰੀ ਕਰਾ ਸਕਦਾ, ਜਿਹੜਾ ਉਹ ਜਾਣੀ ਕਿ ਉਹਦੇ ਕੋਲ ਹੈ, ਖਰੀਦਿਆ ਹੋਇਆ ਹੈ, ਖਾਨਾ ਕਾਸਤ ਜਿਹੜੇ ਨੰਬਰਾਂ 'ਚ ਉਹ ਬੈਠਾ ਹੈ ਨਾ, ਉਹ ਨੰਬਰਾਂ 'ਚ ਉਹ ਰਜਿਸਟਰੀ ਕਰਾ ਸਕਦਾ।
ਹਾਂਜੀ ਹਾਂ। ਜਿਹੜਾ ਉਹਦੇ ਕੋਲ ਆ। ਹਾਂਜੀ ਹਾਂਜੀ। ਬੈਠਿਆ। ਠੀਕ ਹੈ ਜੀ। ਸਾਡੀ ਜ਼ਮੀਨ ਦਾ ਸਾਂਝਾ ਖਾਤਾ ਹੈ, ਦੂਜੇ ਘਰ ਰਸਤਾ ਨਹੀਂ ਦਿੰਦੇ।
ਖੇਵਟ ਸਾਂਝੀ ਹੈ ਤਾਂ ਸਾਂਝੀ ਖੇਵਟ 'ਚ ਰਸਤਾ ਲੱਗੂਗਾ, ਉਹ ਤਕਸੀਮ ਰਾਹੀਂ ਲੱਗੂਗਾ, ਤਕਸੀਮ ਦਾ ਕੇਸ ਪਾਉਣਾ ਪੈਣਾ।
ਜੀ। ਜੀ ਸਰ। ਕਸਟੋਡੀਅਨ ਜ਼ਮੀਨ ਹੁਣ ਵੀ ਲੈ ਸਕਦੇ ਹਾਂ? ਕਸਟੋਡੀਅਨ।
ਕਸਟੋਡੀਅਨ ਜ਼ਮੀਨ ਜਿਹੜੀ ਹੈਗੀ ਹੈ ਜੀ, ਇਹ ਆਪਾਂ ਲੈ ਸਕਦੇ, ਠੇਕੇ ਤੇ ਮਿਲੂ ਆਪਾਂ ਨੂੰ ਜੀ ਇਹ।
ਠੀਕ ਹੈ ਸਰ। ਠੀਕ ਹੈ ਜੀ। ਕਿਸੇ ਪਿੰਡ ਦੀ ਹੱਦ ਤੇ ਅਲੋਪ ਹੋਏ ਲੱਗੇ ਪੱਥਰ ਜਾਂ ਬੁਰਜੀ ਕਿਵੇਂ ਲੱਭੇ ਜਾ ਸਕਦੇ ਨੇ? ਨਕਸ਼ੇ ਉੱਪਰ ਕਿਵੇਂ ਪਤਾ ਲੱਗਦਾ ਕਿ ਇਹ ਹੱਦ ਵਾਲਾ ਪੱਥਰ ਆ?
ਹੱਦ ਵਾਲੇ ਜਿਹੜੇ ਪੱਥਰ ਹੁੰਦੇ ਨੇ ਜੀ, ਤਿੰਨ ਪਿੰਡਾਂ 'ਚ ਸਾਂਝਾ ਪੱਥਰ ਹੁੰਦਾ ਜੀ।
ਠੀਕ ਹੈ ਜੀ।
ਜੇ ਉਹ ਲੋਪ ਵੀ ਕਿਤੇ ਪੱਟਿਆ ਗਿਆ ਨਾ ਜੀ, ਉੱਥੇ ਜਿਹੜਾ ਤਿੰਨ ਪਿੰਡਾਂ ਦੀ ਹੱਦ ਤੇ ਪੱਥਰ ਹੁੰਦਾ, ਉਹਦੇ ਥੱਲੇ ਕੋਲੇ ਵੀ ਹੁੰਦੇ ਸੀ।
ਹਾਂਜੀ ਹਾਂ। ਪੱਥਰ ਉਹਦੇ ਨੀਚੇ।
ਜੇ ਆਪਾਂ ਨਿਸ਼ਾਨਦੇਹੀ ਉਹਦੀ ਸਹੀ ਹੋ ਜੇ ਨਾ ਪੱਥਰ ਦੀ ਵੀ ਹਾਂ ਕਿੱਥੇ ਸੀ ਪੱਥਰ ਇਹ, ਤਿੰਨੇ ਪਿੰਡਾਂ ਦੇ ਨਕਸ਼ੇ ਦੇ ਟਕਰਾ ਕਰਕੇ, ਤਾਂ ਉੱਥੋਂ ਥੱਲੋਂ ਕੋਲੇ ਨਿਕਲਣਗੇ, ਉਹਨੂੰ ਡੂੰਘਾ ਪੱਟ ਕੇ ਕੋਲੇ ਵੀ ਨਿਕਲ ਸਕਦੇ ਨੇ ਉੱਥੋਂ, ਉੱਥੇ ਪੱਥਰ ਲਾਇਆ ਜਾ ਸਕਦਾ ਹੈ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਜ਼ਮੀਨ ਦੀ ਮਾਲਕੀ ਸਾਡੇ ਭਰਾਵਾਂ ਦੇ ਨਾਮ ਤੇ ਆ, ਗਿਰਦਾਵਰੀ ਕਿਸੇ ਹੋਰ ਦੇ ਨਾਮ ਤੇ ਆ, ਕਬਜ਼ਾ ਕਿਸੇ ਹੋਰ ਦੇ ਨਾਮ ਤੇ ਆ।
ਹਾਂ, ਜੇ ਕਬਜ਼ਾ ਕਿਸੇ ਹੋਰ ਦੇ ਨਾਂ ਤੇ, ਜਿਹੜੇ ਬੰਦੇ ਦੇ ਨਾਂ ਤੇ ਕਬਜ਼ਾ ਉਹ ਆਪਦੇ ਨਾਂ ਗਿਰਦੌਰੀ ਕਰਾ ਸਕਦਾ।
ਠੀਕ ਹੈ ਜੀ।
ਜਿਹੜੇ ਬੰਦੇ ਦੇ ਨਾਂ ਗਿਰਦੌਰੀ, ਉਹਦਾ ਤਾਂ ਕਬਜ਼ਾ ਹੈ ਨਹੀਂ, ਜਿਹਦਾ ਕਬਜ਼ਾ ਮੌਕੇ ਤੇ ਉਹ ਆਪਦੇ ਨਾਂ ਗਿਰਦੌਰੀ ਕਰਾ ਸਕਦਾ ਉਸ ਜ਼ਮੀਨ ਦੀ।
ਠੀਕ ਹੈ। ਠੀਕ ਹੈ। ਜਿਹਦੇ ਨਾਂ ਤੇ ਕਬਜ਼ਾ ਉਹਦੇ ਨਾਂ ਤੇ ਗਿਰਦੌਰੀ ਹੋ ਸਕਦੀ ਹੈ।
ਹਾਂ,
ਠੀਕ ਹੈ। ਜਿਹਦੇ ਨਾਂ ਗਿਰਦੌਰੀ ਹੈ ਉਹਦੇ ਨਾਂ ਕਬਜ਼ਾ ਨਹੀਂ ਹੋ ਸਕਦਾ।
ਜਿਹਦੇ ਨਾਂ ਗਿਰਦੌਰੀ ਉਹਦਾ ਕਬਜ਼ਾ ਤਾਂ ਹੈ ਹੀ ਨਹੀਂ, ਤੁਸੀਂ ਕਹਿੰਦੇ ਹੋ, ਇਹ ਤਾਂ ਤੁਹਾਡੇ ਸਵਾਲ 'ਚ ਹੈ ਨਾ ਜੀ ਵੀ ਜਿਹਦੇ ਨਾਂ ਗਿਰਦੌਰੀ ਉਹਦਾ ਕਬਜ਼ਾ ਹੈ ਨਹੀਂ, ਕਬਜ਼ਾ ਕਿਸੇ ਹੋਰ ਦਾ ਹੈ।
ਹਾਂਜੀ ਹਾਂ, ਹਾਂਜੀ ਹਾਂ, ਸਵਾਲ 'ਚ ਆ। ਹਾਂ ਹਾਂ, ਹਾਂ, ਕਬਜ਼ਾ ਕਿਸੇ ਹੋਰ।
ਜਿਹਦੇ ਬੰਦੇ ਦਾ ਕਬਜ਼ਾ ਉਹ ਆਪਦੇ ਨਾਂ ਗਿਰਦੌਰੀ ਕਰਾ ਸਕਦਾ ਹੈ।
ਠੀਕ ਹੈ ਜੀ।
ਜੇ ਬੰਦਾ ਉਹ ਕਬਜ਼ੇ ਵਾਲਾ ਨਹੀਂ ਵੀ ਸਹਿਮਤ, ਗਿਰਦੌਰੀ ਵਾਲਾ ਨਹੀਂ ਵੀ ਸਹਿਮਤ, ਤਾਂ ਕੋਈ ਚੱਕਰ ਨਹੀਂ ਹੈ, ਉਹ ਕੇਸ ਪਾ ਕੇ ਵੀ ਗਿਰਦੌਰੀ ਕਰਾ ਸਕਦਾ ਕਬਜ਼ੇ ਵਾਲਾ ਬੰਦਾ।
ਹਾਂਜੀ ਹਾਂ। ਠੀਕ ਹੈ ਜੀ। 2003 ਵਿੱਚ ਮੈਂ ਜ਼ਮੀਨ ਖਰੀਦੀ ਸੀ। ਜਦੋਂ ਮੈਂ ਦੇਖਿਆ ਕਿ ਕਾਸ਼ਤਕਾਰ ਕੋਈ ਹੋਰ ਦਿਖਿਆ ਰੱਖਿਆ ਉਹਦੇ ਵਿੱਚ, ਜਿਹੜੇ ਕਾਸ਼ਤਕਾਰ ਦਿਖਿਆ ਰੱਖੇ ਨੇ, ਇਸ ਤੋਂ ਪਹਿਲਾਂ ਸਾਰਿਆਂ ਦੀ ਡੈਥ ਹੋ ਗਈ ਉਹ ਬੰਦਿਆਂ ਦੀ। ਕਾਸ਼ਤਕਾਰ ਹੁਣ ਵੀ।
ਕਾਸ਼ਤਕਾਰ ਜਿਹੜੇ ਦਿਖਾਏ ਉਹਨਾਂ ਦੀ ਡੈਥ ਹੋ ਗਈ, ਕਬਜ਼ਾ ਉਸੇ ਬੰਦੇ ਦਾ ਜਿਹੜੇ ਨੇ ਜ਼ਮੀਨ ਖਰੀਦੀ ਹੋਈ ਹੈ, ਉਹ ਆਪਦੇ ਨਾਲ ਗਿਰਦੌਰੀ ਕਰਾ ਸਕਦਾ ਹੈ ਕੇਸ ਪਾ ਕੇ ਤਹਿਸੀਲਦਾਰ ਦੇ, ਜਿਹੜਾ ਵੀ ਇਸ ਦਾ ਸਰਕਲ ਰੈਵਨਿਊ ਅਫਸਰ ਹੈ ਉਹਦੇ ਕੇਸ ਪਾਊਗਾ, ਉਹ ਅਫਸਰ ਮੌਕਾ ਦੇਖੂਗਾ।
ਹਾਂਜੀ ਹਾਂਜੀ ਹਾਂ। ਠੀਕ ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਮਰੇ ਹੋਏ ਨੇ ਉਹਨਾਂ ਦਾ ਕਬਜ਼ਾ ਹੈ ਹੀ ਨਹੀਂ, ਮਰੇ ਬੰਦੇ ਦਾ ਕਬਜ਼ਾ ਹੀ ਨਹੀਂ ਹੋ ਸਕਦਾ।
ਠੀਕ ਹੈ ਜੀ।
ਜੇ ਤਾਂ ਕਬਜ਼ਾ ਉਸ ਬੰਦੇ ਦਾ ਹੈਗਾ ਤਾਂ ਉਹ ਕੇਸ ਪਾ ਕੇ ਗਿਰਦੌਰੀ ਆਪਦੇ ਨਾਲ ਕਰਾ ਸਕਦਾ ਹੈ।
ਠੀਕ ਹੈ ਜੀ। ਜੇ ਮਾਤਾ ਤਬਦੀਲ ਮਲਕੀਅਤ ਆਪਣੇ ਪੋਤਰੇ ਦੇ ਨਾਮ ਕਰਵਾ ਦੇ ਤਾਂ ਮਰਨ ਤੋਂ ਬਾਅਦ ਉਹਦੇ ਪੁੱਤਰਾਂ ਨੂੰ ਹੱਕ ਮਿਲ ਸਕਦਾ?
ਠੀਕ ਹੈ। ਨਹੀਂ ਨਹੀਂ ਨਹੀਂ, ਜਦੋਂ ਉਹ ਜ਼ਮੀਨ ਪੋਤੇ ਨਾਲ ਲਵਾਈ ਗਈ, ਉਹ ਤੋਂ ਬਾਅਦ ਉਹਨਾਂ ਨੂੰ ਕਿੱਥੋਂ ਮਿਲੂਗੀ?
ਹਾਂਜੀ।
ਉਹ ਤਾਂ ਪੋਤੇ ਦੇ ਨਾਲ ਲੱਗ ਗਈ ਨਾ, ਵਾਪਸ ਪੁੱਤਾਂ ਨੂੰ ਨਹੀਂ ਮਿਲਦੀ ਹੈ।
ਉਹ ਵਾਪਸ ਨਹੀਂ। ਠੀਕ ਆ। ਕਾਸ਼ਤਕਾਰ ਦਾ ਨਾਮ ਆਪਣੀ ਫਰਦ ਵਿੱਚੋਂ ਕਿਵੇਂ ਹਟਵਾ ਸਕਦੇ ਆ? ਕਾਸ਼ਤਕਾਰ ਕੌਣ ਹੁੰਦਾ?
ਕਾਸ਼ਤਕਾਰ ਦਾ ਮਤਲਬ ਹੁੰਦਾ ਹੈ ਜਿਹੜਾ ਜ਼ਮੀਨ ਨੂੰ ਵਾਹ ਰਿਹਾ ਹੈ, ਕਾਸ਼ਤਕਾਰ ਦੇ ਨਾਲ ਗਿਰਦੌਰੀ ਹੈ, ਉਹ ਜੇ ਉਹਦਾ ਕਬਜ਼ਾ ਤਾਂ ਉਹਦੇ ਨਾਲ ਗਿਰਦੌਰੀ ਹੋਈ ਹੈ, ਉਹਨੂੰ ਆਪਾਂ ਹਟਾ ਨਹੀਂ ਸਕਦੇ ਹੈਗੇ।
ਠੀਕ ਆ। ਹਾਂਜੀ ਹਾਂ।
ਜੇ ਉਹਦਾ ਕਬਜ਼ਾ ਨਹੀਂ ਹੈਗਾ ਤਾਂ ਆਪਾਂ ਗਿਰਦੌਰੀ ਆਪਦੇ ਨਾਲ ਕਰਾ ਸਕਦੇ ਹਾਂ ਜਦੋਂ ਕਬਜ਼ਾ ਆਪਣਾ ਹੈ।
ਠੀਕ ਹੈ ਜੀ। ਫਿਰ ਇਹ
ਉਹ ਜੋ ਸਹਿਮਤ ਹੋਣਗੇ, ਰਜਿਸਟਰੀ ਕਰਾਉਣਗੇ ਤਾਂ ਹੀ ਹੋਊਗੀ ਜੀ।
ਠੀਕ ਹੈ ਜੀ। ਸਾਡੇ ਕੋਲ ਜ਼ਮੀਨ ਫਰਦ 'ਚ 1/4 ਹਿੱਸੇ ਦੇ ਮਾਲਕ ਆ, ਪਰ ਸਾਡੇ ਵਾਹੁਣ 'ਚ ਜ਼ਮੀਨ 7 ਕਨਾਲਾਂ ਘੱਟ ਆ, ਦੂਜੀ ਧਿਰ ਦੇ ਕਬਜ਼ੇ 'ਚ ਆ। ਅਸੀਂ ਕੇਸ ਜਿੱਤ ਵੀ ਲਿਆ, ਉਹ ਸਾਡੇ ਕਬਜ਼ੇ ਵਿੱਚ ਕਿਵੇਂ ਆ ਸਕਦੀ ਆ?
ਨਹੀਂ, ਜਦੋਂ ਕੇਸ ਜਿੱਤ ਲਿਆ, ਇਹਨਾਂ ਨੇ ਤਕਸੀਮ ਕਰਾਈ, ਤਕਸੀਮ 'ਚ ਇਹਨਾਂ ਨੂੰ ਜ਼ਮੀਨ ਪੈ ਗਈ, ਇਹਨਾਂ ਨੂੰ ਉੱਥੋਂ ਕਬਜ਼ੇ ਦਾ ਆਰਡਰ ਮਿਲਣੇ ਸੀ, ਕਬਜ਼ੇ ਦਾ ਆਰਡਰ ਲੈ ਕੇ ਆਪਦਾ ਕਬਜ਼ਾ ਕਰਦੇ ਸੀ ਜੀ।
ਠੀਕ ਹੈ ਜੀ। ਠੀਕ ਹੈ ਸਰ। ਠੀਕ ਆ।
ਜਦੋਂ ਤਕਸੀਮ ਦਾ ਕੇਸ ਇਹਨਾਂ ਦੇ ਹੱਕ 'ਚ ਹੋ ਗਿਆ, ਇਹਨਾਂ ਨੇ ਕਬਜ਼ੇ ਦੇ ਆਰਡਰ ਕਰਾਉਣੇ ਸੀ, ਤਹਿਸੀਲਦਾਰ ਕਬਜ਼ੇ ਦੇ ਆਰਡਰ ਕਰਦਾ, ਕਬਜ਼ਾ ਉਹ ਨਾ ਛੱਡਦੇ, ਪੁਲਿਸ ਮੁੰਦਾ ਰਾਹੀਂ ਕਬਜ਼ਾ ਹੁੰਦਾ ਜੀ।
ਠੀਕ ਆ। ਹਾਂਜੀ ਹਾਂ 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 ਹਾਂ।
ਜਗ੍ਹਾ ਦੀ ਸਾਂਝੇ ਖਾਤੇ 'ਚੋਂ ਨਾਮ ਕਟਵਾਉਣ ਲਈ ਕੀ ਕਰਨਾ ਪਊਗਾ?
ਤਕਸੀਮ ਦਾ ਕੇਸ ਹੈ ਜੀ, ਤਕਸੀਮ ਚ ਨਾਂ ਨਿਕਲਣੇ, ਉਹ ਨਹੀਂ ਨਿਕਲਦੇ ਜੀ,
ਉਹ ਨਹੀਂ ਨਿਕਲਦੇ ਜੀ। ਨਜ਼ੂਲ ਲੈਂਡ ਸੁਸਾਇਟੀ ਦੇ ਜ਼ਮੀਨ 'ਤੇ ਬਹੁਤ ਪੁਰਾਣੇ ਸਮੇਂ ਤੋਂ ਕਬਜ਼ ਵ ਕਾਸ਼ਤ ਕਰਦੇ ਆ ਰਹੇ ਹਾਂ, ਅਸੀਂ ਉਸ ਦੀ ਰਜਿਸਟਰੀ ਆਪਣੇ ਨਾਮ ਕਰਵਾ ਸਕਦੇ ਹਾਂ?
ਨਹੀਂ ਕਰਾ ਸਕਦੇ।
ਅੱਛਾ ਜੀ।
ਜ਼ਮੀਨ ਇਹ ਜਿਹੜੀ ਸੁਸਾਇਟੀ ਦੀ ਜ਼ਮੀਨ ਹੁੰਦੀ ਹੈ, ਸਰਕਾਰ ਦੀ ਮਾਲਕੀ ਹੁੰਦੀ ਹੈ। ਇਹ ਲੋਕਾਂ ਨੂੰ ਹਰੀਜਨ ਕੇ ਮੈਂਬਰ ਬਣੇ ਹੁੰਦੇ ਨੇ ਸੁਸਾਇਟੀ ਦੇ, ਉਹ ਮੈਂਬਰ ਨੇ ਜਿਹੜੇ ਮੈਂਬਰਾਂ ਨੂੰ ਇਹ ਜ਼ਮੀਨ ਵਾਹੁਣ ਵਾਸਤੇ ਦਿੱਤੀ ਹੋਈ ਹੈ, ਗਾਂਹ ਵੇਚਣ ਵਾਸਤੇ ਨਹੀਂ ਹੈ ਜੀ।
ਅੱਛਾ, ਸੁਸਾਇਟੀ ਦੇ। ਠੀਕ ਆ। 15 ਕਨਾਲ ਜ਼ਮੀਨ ਬੈ ਲਈ ਸੀ, ਗਿਰਦਾਵਰੀ ਕਿਸੇ ਹੋਰ ਨਾਂ ਬੋਲਦੀਆਂ, ਅਸੀਂ ਗਿਰਦਾਵਰੀ ਉਹਨਾਂ ਤੋਂ ਆਪਣੇ ਨਾਂ ਕਰਵਾ ਲਈ। ਹੁਣ ਸਾਡਾ ਕਬਜ਼ਾ ਤਕਸੀਮ ਵਿੱਚ ਉਸ ਨੰਬਰ 'ਤੇ ਰਹੇਗਾ ਜਾਂ ਨਹੀਂ?
ਹਾਂ, ਗਿਰਦੌਰੀ ਇਹਨਾਂ ਨੇ ਆਪਦੇ ਨਾਂ ਕਰਾ ਲਈ, ਕੋਈ ਇਹਨਾਂ ਦਾ ਕਬਜ਼ਾ ਤਾਂ ਰਹੂਗਾ ਨਾ ਜੀ। ਜੋ ਤਕਸੀਮ ਹੋਊਗੀ ਤਾਂ ਇਹਨਾਂ ਨੂੰ ਨੰਬਰ ਉਹ ਪੈਣਗੇ ਜਿਹੜੇ ਦੇ ਉਹਨੂੰ ਗਿਰਦੌਰੀ ਬੋਲਦੀ ਹੈ।
ਠੀਕ ਹੈ ਜੀ।
ਜੇ ਇਹਨਾਂ ਲਈ ਵੱਧ ਰਕਬਾ ਕਬਜ਼ੇ 'ਚ ਤਾਂ ਇਹਨਾਂ ਨੂੰ ਛੱਡਣਾ ਪਊ, ਜੇ ਇਹਨਾਂ ਦਾ ਘੱਟ ਤਾਂ ਤਕਸੀਮ 'ਚ ਇਹਨਾਂ ਨੂੰ ਮਿਲ ਜੂਗਾ ਜੀ ਬਸ।
ਠੀਕ ਹੈ ਜੀ, ਠੀਕ ਆ। 1997 ਵਿੱਚ ਜ਼ਮੀਨ ਸੇਲ ਕੀਤੀ ਸੀ, ਪਰ ਪੁਰਾਣੇ ਮਾਲਕਾਂ ਦਾ ਨਾਮ ਜ਼ਮੀਨ ਬੋਲਦੀ ਹੈ ਹੁਣ ਫਰਦ 'ਚ। ਖਰੀਦਣ ਵਾਲੇ ਦੀ ਮੌਤ ਹੋ ਗਈ ਅਤੇ ਹੁਣ ਸੇਲ ਕਰਨ ਵਾਲਾ ਇਸ ਜ਼ਮੀਨ ਦਾ ਮਾਲਕ ਹੈ ਜਾਂ ਕੋਈ ਹੋਰ?
ਜਿਹੜੇ ਬੰਦੇ ਨੇ ਖਰੀਦੀ ਸੀ ਉਹਦੇ ਗਾਹਾਂ ਵਾਰਸਾਂ ਨੂੰ ਜ਼ਮੀਨ ਜਾਊ, ਜੇ ਡੈਥ ਹੋ ਗਈ ਤਾਂ ਕੀ ਹੋ ਗਿਆ?
ਠੀਕ ਹੈ ਜੀ।
ਜਿਹੜੇ ਨੇ ਖਰੀਦੀ ਉਹਦੇ ਨਾਲ ਤਾਂ ਇੰਤਕਾਲ ਹੋਇਆ ਹੋਇਆ ਨਾ ਜੀ, ਉਹਦੀ ਡੈਥ ਹੋ ਗਈ, ਗਾਹਾਂ ਉਹਦੇ ਵਾਰਸਾਂ ਨੂੰ ਜ਼ਮੀਨ ਆ ਜਾਊਗੀ।
ਹਾਂਜੀ, ਹਾਂ ਹਾਂ
ਪੁਰਾਣੇ ਬੰਦੇ ਤਾਂ ਨਹੀਂ ਨਾ ਵੇਚ ਸਕਦੇ।
ਹਾਂ ਹਾਂ, ਪੁਰਾਣੇ ਤਾਂ ਨਹੀਂ ਵੇ।
ਜਦੋਂ ਜ਼ਮੀਨ ਤਾਂ ਸਪੋਜ਼ ਕਰੋ ਏ ਮਾਲਕ ਸੀ ਪਹਿਲਾਂ, A B C D ਚਾਰ ਮਾਲਕ ਸੀ, ਗਾਹਾਂ F ਨੂੰ ਵੇਚ ਗਿਆ ਇੱਕ ਬੰਦਾ, ਜਿਹੜਾ F ਦਾ ਗਾਹਾਂ ਖਰੀਦਦਾਰ ਹੈ ਉਹਦੇ ਗਾਹਾਂ ਵਾਰਸਾਂ ਨੂੰ ਜ਼ਮੀਨ ਜਾਊ, ਉਹ A B C ਤਾਂ ਉਹ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਨਾ ਰਹੇ ਜਦੋਂ ਵੇਚ ਗਏ, ਚਾਹੇ ਕਿਸੇ ਹਿੱਸੇਦਾਰ ਨੇ ਵੇਚਤੀ।
ਹਾਂ, ਹਾਂਜੀ, ਹਾਂ। ਠੀਕ ਹੈ ਜੀ। ਹਾਂਜੀ, ਹਾਂ। ਠੀਕ ਹੈ ਜੀ। ਕੁਰੇ ਚੋਂ ਲੈ ਕੇ, ਕੁਰੇ ਕੀ ਹੁੰਦਾ ਸਰ?
ਕੁਰੇ ਟੱਕ ਕਹਿੰਦੇ ਆਪਾਂ।
ਅੱਛਾ, ਟੱਕ।
ਹਾਂ,
ਠੀਕ ਆ। ਉਹਦੇ ਵਿੱਚੋਂ ਕਿਵੇਂ ਆਪਾਂ ਰਾਹ ਜਾਂ ਖਾਲ ਲੈ ਸਕਦੇ ਹਾਂ ਕੁਰਿਆਂ ਚੋਂ?
ਕੁਰੇ ਚੋਂ ਦੇਖੋ ਮੇਰੀ ਗੱਲ ਸੁਣੋ, ਹੁਣ ਆਪਾਂ ਨੇ ਜ਼ਮੀਨ ਵੰਡ ਰੱਖੀ ਹੈ, ਤਕਸੀਮ ਨਹੀਂ ਕਰਾਈ, ਘਰੇਲੂ ਵੰਡ ਰੱਖੀ ਹੈ।
ਹਾਂਜੀ, ਹਾਂ। ਘਰੇਲੂ ਵੰਡ।
ਜਦੋਂ ਆਪਾਂ ਤਕਸੀਮ ਕਰਾਵਾਂਗੇ ਉਸ ਟਾਈਮ ਆਪਾਂ ਉਹ ਚੋਂ ਰਸਤੇ ਵੀ ਆਪਾਂ ਲਵਾਵਾਂਗੇ, ਖਾਲ ਵੀ ਲਵਾਵਾਂਗੇ, ਉਹ ਲਵਾ ਸਕਦੇ ਆਪਾਂ ਤਕਸੀਮ 'ਚ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਸਾਡੀ ਦਾਦੀ ਨੇ 1966 ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾਈ ਸੀ, ਉਸ ਦਾ ਇੰਤਕਾਲ ਨਹੀਂ ਹੋ ਸਕਿਆ, ਰਜਿਸਟਰੀ ਗੁੰਮ ਹੋ ਗਈ। ਸਰਟੀਫਾਈਡ ਰਜਿਸਟਰੀ ਨਾਲ ਜ਼ਮੀਨ ਨਾਮ ਹੋ ਸਕਦੀ ਆ? ਦਾਦੀ ਵੀ ਚੱਲ ਵਸੀ।
ਦਾਦੀ ਚਾਹੇ ਚੱਲ ਬਸੀ, ਦਾਦੀ ਨੇ ਰਜਿਸਟਰੀ ਤਾਂ ਕਰਾਈ ਹੋਈ ਹੈ ਨਾ, ਉਹ ਰਜਿਸਟਰੀ ਦੇ ਮੁਤਾਬਕ ਇੰਤਕਾਲ ਹੋ ਜਾਊਗਾ।
ਹਾਂਜੀ, ਹਾਂ।
ਜੇ ਦਾਦੀ ਦੇ ਨਾਂ ਜ਼ਮੀਨ ਖੜੀ ਹੈ ਜੀ, ਚਾਹੇ ਦਾਦੀ ਚੱਲ ਬਸੀ ਤਾਂ ਕੀ ਹੋ ਗਿਆ?
ਠੀਕ ਠੀਕ ਹੈ ਜੀ। ਆਪਣੇ ਵਿਅਕਤੀ 2022 ਵਿੱਚ ਜ਼ਮੀਨ ਖਰੀਦੀ ਸੀ, ਪਰ ਇੰਤਕਾਲ ਨਹੀਂ ਹੋਇਆ, ਮੈਂ ਉਹ ਦੁਬਾਰਾ ਫਿਰ ਤੋਂ ਵੇਚਤੀ। ਹੁਣ ਖਰੀਦਦਾਰ ਲਈ ਕੀ ਉਪਾਅ ਹੈ ਜਿਸ ਨੇ ਇੰਤਕਾਲ ਨਹੀਂ ਕੀਤਾ?
ਜਿਹੜੇ ਨੇ ਇੰਤਕਾਲ ਨਹੀਂ ਕਰਾਇਆ ਨਾ, ਜ਼ਮੀਨ ਪਹਿਲਾਂ ਵਿਕੀ ਹੋਈ ਸੀ, ਦੁਬਾਰੇ ਫੇਰ ਵੇਚ ਗਿਆ ਉਹੀ ਬੰਦਾ, ਉਹ ਜਿਹੜਾ ਪਹਿਲਾ ਮੁਸ਼ਤਰੀ ਹੈ ਉਹ ਅਦਾਲਤ ਦੇ ਰਾਹੀਂ ਆਪਦੀ ਰਜਿਸਟਰੀ ਨੂੰ ਵੈਲਿਡ ਕਰਾਰ ਦਵਾ ਸਕਦਾ ਹੈ।
ਹਾਂਜੀ ਹਾਂਜੀ, ਹਾਂ, ਉਹੀ ਬੰਦਾ। ਠੀਕ ਹੈ ਜੀ।
ਅਦਾਲਤ ਪਹਿਲੀ ਰਜਿਸਟਰੀ ਨੂੰ ਮੰਨੂਗੀ, ਜਿਹੜੀ ਉਹਨੇ ਦੂਜੀ ਰਜਿਸਟਰੀ ਕਰਾਈ ਉਹ ਤਾਂ ਗਲਤ ਕਰਾਈ ਹੈ, ਉਹ ਵੈਲਿਡ ਨਹੀਂ ਹੈ ਜੀ।
ਅੱਛਾ, ਉਹ ਨਹੀਂ, ਠੀਕ ਹੈ।
ਪਿੰਡ ਦੀ ਲਾਲ ਲਾਈਨ ਦੇ ਅੰਦਰ ਮਕਾਨ ਲਈ ਜ਼ਮੀਨ 'ਤੇ ਕਬਜ਼ਾ ਕਰਨਾ, ਉਹ ਜ਼ਮੀਨ ਵਾਪਸ ਕਿਵੇਂ ਪ੍ਰਾਪਤ ਕੀਤੀ ਜਾ ਸਕਦੀ ਹੈ?
ਲਾਲ ਲਕੀਰ ਦੇ ਅੰਦਰ ਜਿਹੜੀ ਵੀ ਜ਼ਮੀਨ ਹੈ, ਜਿਹੜੇ ਬੰਦੇ ਦਾ ਕਬਜ਼ਾ, ਉਸੇ ਦੀ ਮਾਲਕੀ ਹੈ ਤਕਰੀਬਨ।
ਠੀਕ ਹੈ ਜੀ।
ਜੇ ਹੁਣ ਸਪੋਜ਼ ਕਰੋ ਮੇਰਾ ਪਹਿਲਾਂ ਕਬਜ਼ਾ ਸੀ, ਉਹ ਜ਼ਮੀਨ ਜੇ ਮੈਂ ਵੇਚੀ ਤਾਂ ਕਿਸੇ ਨੇ ਉਹ 'ਤੇ ਕਬਜ਼ਾ ਕੀਤਾ ਨਾ।
ਹਾਂਜੀ ਹਾਂ।
ਜੇ ਜਾਣੀ ਕਿ ਧੱਕੇ ਨਾਲ ਕੋਈ ਕਬਜ਼ਾ ਕਰਦਾ, ਮੈਂ ਤਾਂ ਉਹਤੇ FIR ਕਰਾਉਂਦਾ, ਧੱਕੇ ਨਾਲ ਤਾਂ ਕੋਈ ਕਬਜ਼ਾ ਕਰ ਨਹੀਂ ਸਕਦਾ।
ਠੀਕ ਹੈ, ਠੀਕ ਹੈ ਜੀ।
ਪਰੰਤੂ ਇਹ ਆਪਾਂ ਰੌਲਾ ਪਾਉਣ ਦੇ ਮਾਰੇ ਜਾਣ ਕੇ ਜਾਣੀ ਕਿ ਪਹਿਲਾਂ ਵੇਚ ਦਿੰਦੇ ਹਾਂ, ਬਾਅਦ ਚ ਰੌਲਾ ਪਾਉਣ ਲੱਗ ਜਾਂਦੇ ਹਾਂ। ਰੌਲੇ ਤਾਂ ਆ ਨੇ ਜੀ ਅਸਲ।
ਠੀਕ, ਰੌਲੇ ਤਾਂ ਇਹ ਨਹੀਂ ਜੀ। ਅਸੀਂ ਤਬਾਦਲਾ ਕੀਤਾ ਸੀ 35 ਸਾਲ ਪਹਿਲਾਂ ਆਪਦੇ ਸਕਿਆਂ ਨਾਲ। ਅਸੀਂ ਮੋਟਰ ਵੀ ਦੇ ਦਿੱਤੀ, ਪਰ ਸਾਡੀ ਮੋਟਰ ਉਹਨਾਂ ਦੇ ਕੋਲ ਰਹਿ ਗਈ ਉਸ ਟਾਈਮ ਦੀ, ਅਤੇ ਮੋਟਰ ਉਹਨਾਂ ਦੇ ਬਜ਼ੁਰਗਾਂ ਦੇ ਨਾਮ ਸੀ, ਉਹ ਵੀ ਚੱਲ ਵਸੇ। ਹੁਣ ਕੀ ਕਰੀਏ?
ਨਹੀਂ, ਕਿਹੜੇ ਬਜ਼ੁਰਗ ਦੇ ਨਾਂ ਸੀ ਮੋਟਰ? ਉਹਨਾਂ ਦੇ ਬਜ਼ੁਰਗ ਨਾਂ ਸੀ ਇੱਕ ਜਿਹਨੇ ਦੇ ਕਬਜ਼ੇ 'ਚ ਟੱਕ ਹੈ, ਇੱਕ ਦੂਏ ਬੰਦੇ ਦੇ ਨਾਂ ਸੀ?
ਨਹੀਂ, ਦੂਜਿਆਂ ਦੇ ਸੀ।
ਤੇ ਉਹ ਤਾਂ ਫਿਰ ਜਦੋਂ ਕਬਜ਼ਾ ਇਹਨਾਂ ਦਾ ਹੈਗਾ, ਤਬਾਦਲੇ ਜ਼ਮੀਨ ਇਹਨਾਂ ਦੇ ਨਾਂ ਹੋ ਗਈ, ਉਹ ਤਾਂ ਜਾਣੀ ਕਿ ਮੇਰੇ ਉਹ 'ਚ ਬਿਜਲੀ ਬੋਰਡ ਦੇ ਰਿਕਾਰਡ 'ਚ ਵੀ ਹੁੰਦਾ ਨਾ, ਫਲਾਣੇ ਨੰਬਰ ਖਸਰੇ 'ਚ ਇਹ ਮੋਟਰ ਲੱਗੀ ਹੋਈ ਹੈ, ਇਹ ਫਲਾਣੇ ਦੇ ਨਾਂ ਹੈ।
ਹਾਂਜੀ ਹਾਂ। ਠੀਕ ਆ,
ਜਦੋਂ ਜ਼ਮੀਨ ਇਹ ਤੁਹਾਡੇ ਨਾਂ ਹੈ, ਤੁਸੀਂ ਉਹ ਕਾਗਜ਼ ਦਿਖਾ ਕੇ ਆਪਦੇ ਨਾਂ ਕਰਾ ਸਕਦੇ ਹੋ ਮੋਟਰ।
ਠੀਕ ਹੈ ਸਰ। ਜ਼ਮੀਨ ਨੌ ਪਾਸੇ ਇੱਕ ਮਾਲਕ ਦੀ ਜ਼ਮੀਨ ਹੈ, ਚੌਥੇ ਪਾਸੇ ਪੰਜਾਬ ਸਰਕਾਰ ਸਰਪਲਸ ਮਹਿਕਮੇ ਦੀ ਜ਼ਮੀਨ ਹੈ, ਪਰੰਤੂ ਸਰਪਲਸ ਵਾਲੀ ਜ਼ਮੀਨ ਤਿੰਨ ਪਾਸਿਆਂ ਵਾਲੇ ਵਿਅਕਤੀ ਦਾ ਹੀ ਕਬਜ਼ਾ ਹੈ, ਉਹ ਨਜਾਇਜ਼ ਕਬਜ਼ਾ ਹੈ, ਉਹ ਉਸ ਜ਼ਮੀਨ 'ਤੇ ਗੈਰ ਮੌਰੂਸੀ ਹੈ। ਸਾਡੀ ਜ਼ਮੀਨ ਨੂੰ ਸਰਪਲਸ ਵਾਲੀ ਜ਼ਮੀਨ ਦੇ ਰਾਹ ਜਾਂ ਖਾਲ ਕਿਵੇਂ ਮਿਲ ਸਕਦਾ? ਫਾਜ਼ਿਲਕਾ।
ਮਾਲਕ ਕੋਈ ਹੋਰ ਹੈ ਜੀ, ਵਿਚਾਲੇ ਸਰਪਲਸ ਜ਼ਮੀਨ ਹੈ, ਰਸਤਾ ਤਕਸੀਮ ਰਾਹੀਂ ਇਹ ਵੀ ਲੈ ਸਕਦੇ ਨੇ ਜੀ।
ਹਾਂਜੀ ਹਾਂ। ਠੀਕ ਹੈ ਜੀ। ਪਰਸਨਲ ਯੂਜ਼ ਲਈ ਮੈਂ ਆਪਣੇ ਘਰੇਲੂ ਵਰਤੋਂ ਕਰਨ ਦੇ ਲਈ ਪਿੰਡ ਦਾ ਲੱਠਾ ਬਣਾ ਲਿਆ, ਕੀ ਉਸ ਨੂੰ ਵੈਰੀਫਾਈ ਕਰਵਾਉਣਾ ਜ਼ਰੂਰੀ ਹੈ? ਇਸ ਲੱਠੇ ਨੂੰ CRO ਸਾਹਿਬ ਮਨਜ਼ੂਰ ਕਰਨਗੇ? ਕਿ ਇਸ ਲੱਠੇ ਨੂੰ ਆਫੀਸ਼ੀਅਲੀ ਯੂਜ਼ ਲਈ ਵਰਤਿਆ ਜਾ ਸਕਦਾ?
ਆਫੀਸ਼ੀਅਲੀ ਯੂਜ਼ ਲਈ ਨਹੀਂ ਵਰਤਿਆ ਜਾ ਸਕਦਾ ਉਹ। ਉਹਨੂੰ ਜੇ ਤੁਸੀਂ ਅਟੈਸਟਡ ਕਰਵਾਉਣਾ ਤਾਂ ਉਹ ਪਟਵਾਰੀ ਨਕਲ ਉਹਦੀ ਜਾਰੀ, ਜਿਹੜੇ ਨੇ ਪਟਵਾਰੀ ਲਵੇ ਜਿਹੜਾ ਨਕਸ਼ਾ ਨਾ, ਜਾਂ ਇਹ ਮਸਾਵੀ ਦੀ ਨਕਲ ਹੈ ਜਿਹੜੀ, ਉਹਦੇ ਨਾਲ ਕੰਪੈਰੀਜ਼ਨ ਕਰਾ ਕੇ ਉਹਨੂੰ ਤਸਦੀਕ ਕਰਵਾ ਸਕਦੇ ਨੇ।
ਹਾਂਜੀ। ਠੀਕ ਹੈ ਜੀ।
ਮਸਾਵੀ ਦੀ ਨਕਲ ਲੈਣੀ ਪਊ ਇਹਨਾਂ ਨੂੰ, ਉਹਦਾ ਕੰਪੈਰੀਜ਼ਨ ਕਰਕੇ ਫਿਰ ਉਹਨੂੰ ਅਟੈਸਟਡ ਕਰ ਦੇਣਗੇ ਵੀ ਮਸਾਵੀ ਦੇ ਨਾਲ ਮੇਲ ਖਾਂਦਾ ਇਹ, ਬਿਲਕੁਲ ਠੀਕ ਹੈ।
ਹਾਂਜੀ ਹਾਂ।